ਤਾਂ ਪੰਜਾਬ ਦੇ ਵਿੱਚ ਜਿੱਥੇ ਅੱਤ ਦੀ ਗਰਮੀ ਸੀ, ਤਾਂ ਉੱਥੇ ਮੌਸਮ ਵਿਭਾਗ ਨੇ 24 ਮਈ ਤੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਤੇਜ਼ ਹਵਾਵਾਂ ਦਾ ਅਲਰਟ ਕੀਤਾ ਗਿਆ ਸੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ। ਤਾਂ ਤਸਵੀਰਾਂ ਤੁਹਾਨੂੰ ਮੈਂ Jalandhar ਦੀਆਂ ਦਿਖਾ ਦਿੰਦਾ, ਜਿੱਥੇ ਪਹਿਲਾਂ ਜਿਹੜਾ ਹੈਗਾ ਤੇਜ਼ ਧੁੱਪ ਨਿਕਲੀ ਹੋਈ ਸੀ, ਪਰ ਹੁਣ ਇਸ ਸਮੇਂ ਜਿਹੜਾ ਦਿਨ ਦੇ ਵੇਲੇ ਹੀ ਹਨੇਰਾ ਛਾ ਚੁੱਕਾ ਹੈਗਾ। ਤਾਂ ਧੂੜ ਭਰਿਆ ਤੂਫਾਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਵਗ ਰਿਹਾ ਹੈਗਾ। ਤਾਂ ਇਹ ਤੁਸੀਂ ਤਸਵੀਰਾਂ ਦਿਨ ਦੀਆਂ ਜਿਹੜੀਆਂ ਤੁਹਾਨੂੰ ਨਜ਼ਰ ਕਰ ਰਹੇ ਆ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਦਿਨ ਵੇਲੇ ਜਿਹੜਾ ਹੈਗਾ ਕੂਕ ਹਨੇਰਾ ਜਿਹੜਾ ਹੈਗਾ ਉਹ ਛਾ ਚੁੱਕਾ ਹੈਗਾ। ਅਸਮਾਨ ਤੇ ਪੂਰਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਧੂੜ ਮਿੱਟੀ ਭਰਿਆ ਤੂਫਾਨ ਛਾਇਆ ਹੋਇਆ ਨਜ਼ਰ ਆ ਰਿਹਾ ਹੈਗਾ। ਔਰ ਮੌਸਮ ਵਿਭਾਗ ਨੇ ਹਾਲਾਂਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬੀਤੇ 2 ਦਿਨ ਪਹਿਲਾਂ ਹੀ ਜਿਹੜਾ ਅਲਰਟ ਕਰ ਦਿੱਤਾ ਗਿਆ ਸੀ, ਤੇਜ਼ ਤੂਫਾਨ, ਤੇਜ਼ ਹਵਾਵਾਂ, ਬਾਰਿਸ਼ ਦੇ ਸੰਕੇਤ ਦਿੱਤੇ ਗਏ ਸੀਗੇ, ਗਰਮੀ ਤੋਂ ਰਾਹਤ ਮਿਲਣ ਦੀ ਗੱਲ ਜਿਹੜੀ ਕਹੀ ਗਈ ਸੀਗੀ। ਤਾਂ ਹੁਣ ਜਿਹੜਾ ਹੈਗਾ ਅੱਜ ਦੇਰ ਸ਼ਾਮ ਤੁਸੀਂ ਦੇਖ ਸਕਦੇ ਹੋ ਕਿ ਦੇ ਨਾਲ ਪੰਜਾਬ ਦੇ ਵਿੱਚ ਅਚਾਨਕ ਮੌਸਮ ਬਦਲਿਆ, ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਸੀ। ਤਾਂ ਹੁਣ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈਗੀ। ਪਤਾ ਇਸ ਤੇਜ਼ ਤੂਫਾਨ ਨੂੰ ਦੇਖਦੇ ਹੋਏ ਜਿਹੜਾ ਹੈਗਾ ਬਿਜਲੀ ਡਿਪਾਰਟਮੈਂਟ ਵੱਲੋਂ ਵੀ ਕਿਤੇ ਨਾ ਕਿਤੇ ਬਿਜਲੀ ਵੀ ਬੰਦ ਕਰ ਦਿੱਤੀ ਗਈ ਹੈਗੀ ਆ। ਔਰ ਜੇਕਰ ਗੱਲ ਕਰੀਏ ਤਾਂ ਬੀਤੇ ਕੁਝ ਦਿਨਾਂ ਤੋਂ ਮੌਸਮ ਦੇ ਵਿੱਚ ਜਿਸ ਤਰੀਕੇ ਨਾਲ ਗਰਮੀ ਪੈ ਰਹੀ ਸੀ, 40 ਪਲੱਸ ਜਿਹੜਾ ਹੈਗਾ ਟੈਂਪਰੇਚਰ ਹੋ ਰਿਹਾ ਸੀਗਾ ਔਰ ਲੋਕ ਗਰਮੀ ਤੋਂ ਪਰੇਸ਼ਾਨ ਸੀ। ਪਰ ਹੁਣ ਜਿਹੜਾ ਜਿੱਥੇ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਸੀ ਤੇ ਜਿਸ ਦੇ ਚਲਦਿਆਂ ਤੁਸੀਂ ਦੇਖ ਸਕਦੇ ਹੋ ਕਿ ਅਸਮਾਨ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਜਿੱਥੇ ਪੂਰਾ ਧੂੜ ਮਿੱਟੀ ਦੇ ਨਾਲ ਅਸਮਾਨ ਭਰਿਆ ਹੋਇਆ ਨਜ਼ਰ ਆ ਰਿਹਾ ਹੈਗਾ। ਹਾਲਾਂਕਿ ਦਿਨ ਦੇ ਵੇਲੇ ਹੀ ਜਿਹੜਾ ਅੰਧੇਰਾ ਉਹ ਛਾਇਆ ਹੋਇਆ ਨਜ਼ਰ ਆ ਚੁੱਕਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਇਹ ਮੌਸਮ ਬਦਲਿਆ ਹੈਗਾ ਔਰ ਕਿਤੇ ਨਾ ਕਿਤੇ ਤੇਜ਼ ਹਵਾਵਾਂ ਚੱਲ ਰਹੀਆਂ ਹੈਗੀਆਂ ਔਰ ਲੋਕਾਂ ਨੂੰ ਗਰਮੀ ਦੇ ਵਿੱਚੋਂ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਿਨ ਵੇਲੇ ਜਿਹੜਾ ਹੈਗਾ ਅਸਮਾਨ ਪੂਰੀ ਤਰ੍ਹਾਂ ਕਾਲਾ, ਯਾਨੀ ਕਿ ਅੰਧੇਰਾ ਛਾ ਚੁੱਕਾ ਹੈਗਾ ਔਰ ਅਸਮਾਨ ਦੇ ਉੱਪਰ ਧੂੜ ਮਿੱਟੀ ਔਰ ਤੇਜ਼ ਹਵਾਵਾਂ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ। ਹੁਸਨ ਲਾਲ, PTC news.